ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਦੇ ਨਾਲ ਅੱਜ ਦੂਜੇ ਕਿਸਾਨ ਲੀਡਰਾਂ ਦੇ ਵੱਲੋਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਜੋ ਗ੍ਰਿਫਤਾਰ ਹੋਏ ਕਿਸਾਨ ਜੋ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਦੇ ਵੱਲੋਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਮੋਰਚੇ ਨੂੰ ਲੈ ਕੇ ਕੀ ਰਣਨੀਤੀ ਉਲੀਕ ਦਿੱਤੀ ਆ, ਕਿ ਦੁਬਾਰਾ ਤੋਂ ਸ਼ੰਭੂ ਬਾਰਡਰ ਇਕੱਠੇ ਹੋ ਰਹੇ ਨੇ ਕਿਸਾਨ, ਦੁਬਾਰਾ ਤੋਂ ਖਨੌਰੀ ਬਾਰਡਰ ਜਾਣਗੇ ਕਿਸਾਨ, ਕਿਹੜੀ ਥਾਂ ਦੇ ਉੱਤੇ ਦੁਬਾਰਾ ਮੋਰਚਾ ਲੱਗੇਗਾ, ਕਦੋਂ ਦੁਬਾਰਾ ਮੋਰਚਾ ਲੱਗੇਗਾ, ਵੱਡੀ ਰਣਨੀਤੀ ਬਣਾ ਦਿੱਤੀ ਗਈ ਆ। ਪਟਿਆਲਾ ਦੇ ਵਿੱਚ ਜੋ ਕਿਸਾਨ ਗ੍ਰਿਫਤਾਰ ਕੀਤੇ ਪਟਿਆਲਾ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਕਿਸਾਨ ਲੀਡਰਾਂ ਦੇ ਵੱਲੋਂ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ ਦੇ ਵਿੱਚ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਵੱਡਾ ਫੈਸਲਾ ਕੀਤਾ। ਦੋਵੇਂ ਫੋਰਮਾਂ ਦੇ ਵੱਲੋਂ, ਜੋ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਉਹਨਾਂ ਦੇ ਲੀਡਰ ਤੇ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਸੀ ਉਹਨਾਂ ਦੇ ਲੀਡਰਾਂ ਦੇ ਵੱਲੋਂ ਹੁਣ ਅਗਲੀ ਰਣਨੀਤੀ ਉਲੀਕ ਦਿੱਤੀ ਆ। ਕੀ ਕੁਝ ਕਿਹਾ, ਕੀ ਗੱਲਬਾਤ ਹੋਈ ਆ ਜੇਲ੍ਹ ਦੇ ਅੰਦਰ ਬੰਦ ਕਿਸਾਨ ਲੀਡਰਾਂ ਦੇ ਨਾਲ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਓ।
ਚਲੋ ਜੀ।
ਮੈਂ ਰਾਣਾ ਰਣਬੀਰ ਸਿੰਘ ਠੱਠਾ। ਅੱਜ ਦੋਵਾਂ ਮੋਰਚਿਆਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਸਾਰੇ ਆਗੂ ਸੈਂਟਰਲ ਜੇਲ੍ਹ ਪਟਿਆਲਾ ਦੇ ਵਿੱਚ ਕਿਸਾਨ ਆਗੂਆਂ ਨੂੰ ਜਿਹੜਾ 19 ਮਾਰਚ ਨੂੰ ਗ੍ਰਿਫਤਾਰ ਕੀਤਾ ਸੀਗਾ, ਨਾਲ ਬੀਬੀਆਂ ਸੀ, ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਗ੍ਰਿਫਤਾਰ ਕੀਤੇ ਸੀ। ਉਹਨਾਂ ਦੀ ਮੁਲਾਕਾਤ ਵਾਸਤੇ ਅੱਜ ਅਸੀਂ ਗਏ ਸੀਗੇ ਔਰ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਆਗੂ ਆ, ਬੀਬੀਆਂ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ। ਇਸੇ ਤਰ੍ਹਾਂ 23 ਮਾਰਚ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਉਸ ਦਿਹਾੜੇ ਤੇ ਪੰਜਾਬ ਦੇ ਵਿੱਚ ਪਟਿਆਲਾ, ਫਿਰੋਜ਼ਪੁਰ, ਉੱਥੇ ਵੱਡੀਆਂ ਕਨਵੈਨਸ਼ਨ ਕੀਤੀਆਂ ਜਾ ਰਹੀਆਂ। ਨਾਲ ਹੀ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ, ਤਹਿਸੀਲ ਪੱਧਰਾਂ ਤੇ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਵੱਡੀ ਪੱਧਰ ਤੇ ਮਨਾਇਆ ਜਾਊਗਾ ਤੇ ਨਾਲ ਹੀ ਇਸ ਜਿਹੜੇ ਘਿਨਾਉਣਾ ਅਤਿਆਚਾਰ ਕੀਤਾ, ਇਹਦਾ ਰੋਸ ਕੀਤਾ ਜਾਊਗਾ। ਔਰ ਅਗਲੀ ਜਾਣਕਾਰੀ ਜਿਹੜੀ ਪ੍ਰੋਗਰਾਮ ਆ, ਉਹ ਸਾਡੇ ਆਗੂ ਰਾਣਾ ਸਾਹਿਬ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਅਸੀਂ ਦੇਖਿਆ ਕਿ ਸਰਕਾਰ ਨੇ ਜਿਹੜਾ ਆਪਣਾ ਵਹਿਸ਼ੀਆਨਾ ਕਦਮ, ਅੱਜ ਤੱਕ ਇਦਾਂ ਨਹੀਂ ਹੋਇਆ ਕਿ ਆਪ ਸੱਦ ਕੇ ਆਪ ਹੀ ਉਹਨਾਂ ਲੀਡਰਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ। ਆਪ ਮੀਟਿੰਗਾਂ ਸੱਦ ਕੇ ਮੀਟਿੰਗ ਦੇ ਵਿੱਚ ਇਹ ਭਰੋਸਾ ਦਵਾ ਕੇ ਮੰਤਰੀਆਂ ਵੱਲੋਂ ਕਿ ਸਾਡਾ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਲਾਉਣ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਅਸੀਂ ਸਹਿਮਤ ਨਹੀਂ, ਪਰ ਬਾਅਦ ਵਿੱਚ ਜੋ ਹਾਲਾਤ ਬਣੇ ਪੂਰੇ ਪੰਜਾਬ ਨੇ, ਪੂਰੇ ਭਾਰਤ ਨੇ ਦੇਖੇ। ਅੱਜ ਜਿਸ ਤਰ੍ਹਾਂ ਵਫਦ ਮਿਲ ਕੇ ਆਇਆ, ਉਸ ਤੋਂ ਬਾਅਦ ਲਗਾਤਾਰ ਲੀਡਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਸੌ ਬੀਬੀਆਂ, ਕਿਸਾਨ ਬੀਬੀਆਂ ਤੇ ਕਿਸਾਨਾਂ ਦੀ ਗ੍ਰਿਫਤਾਰੀ ਜਿਹੜੀ ਅੱਜ ਵੀ ਜੇਲ੍ਹਾਂ ਵਿੱਚ ਡੱਕੇ ਹੋਏ ਆ। ਸ਼ਰਮ ਦੀ ਗੱਲ ਹੈ ਕਿ ਇਹਨਾਂ ਦਾ ਇੱਕ ਐਮਐਲਏ ਦੇ ਕੋਲੋਂ ਕਿਸਾਨਾਂ ਦੇ ਸਮਾਨ ਦੀ ਜਿਹੜੀ ਹੈ ਟਰਾਲੀਆਂ ਦੀ ਚੋਰੀ ਦਾ ਜਿਹੜਾ ਇਲਜ਼ਾਮ ਲੱਗਣਾ, ਇਹ ਸਰਕਾਰ ਦੀ ਗੰਭੀਰਤਾ ਤੇ ਸਰਕਾਰ ਤੇ ਪ੍ਰਸ਼ਨ ਚਿੰਨ੍ਹ ਲਾਉਂਦਾ ਹੈ ਕਿ ਇਸ ਵੇਲੇ ਸਰਕਾਰ ਦੇ ਹਾਲਾਤ ਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਵਿਰੋਧ ਪ੍ਰਦਰਸ਼ਨ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਪੁਤਲੇ ਫੂਕੇ ਜਾਣਗੇ, ਲਗਾਤਾਰ ਇਹ ਵਿਰੋਧ ਜਿਹੜਾ ਤਿੱਖਾ ਹੋਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਅਸੀਂ ਹੋਰ ਵੀ ਤਿੱਖਾ ਪ੍ਰੋਗਰਾਮ ਜਿਹੜਾ ਉਹ ਦੇਵਾਂਗੇ। 24 ਤਰੀਕ ਨੂੰ ਅਸੀਂ ਜਗ੍ਹਾ ਤੇ ਜਿਹੜਾ ਸਥਾਨ ਹੈ ਤੇ ਸਮਾਂ ਜਿਹੜਾ ਹੈ ਉਹ ਅਸੀਂ ਗਰੁੱਪ ਦੇ ਵਿੱਚ ਮੀਡੀਆ ਨੂੰ ਇਹ ਦੱਸ ਦਿਆਂਗੇ। ਔਰ ਲਗਾਤਾਰ ਜਿਹੜੇ ਪ੍ਰਦਰਸ਼ਨ ਹੋਏ ਆ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਹਰਿਆਣਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਇੱਥੇ ਤੱਕ ਕਿ ਰੇਲਾਂ ਤੱਕ ਕਿਸਾਨਾਂ ਨੇ ਰੋਕ ਦਿੱਤੀਆਂ। ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਇਹ ਸਿਰਫ ਪੰਜਾਬ ਦਾ ਅੰਦੋਲਨ ਹੈ, ਇਸ ਅੰਦੋਲਨ ਨੇ ਦੱਸਿਆ ਕਿ ਇਕੱਲਾ ਪੰਜਾਬ ਦਾ ਨਹੀਂ, ਪੂਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਲੋਕਾਂ 'ਚ ਰੋਸ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਦੱਸਾਂਗੇ ਕਿ ਇਹ ਜਿਹੜਾ ਹੋਰ ਤਿੱਖਾ ਪ੍ਰੋਗਰਾਮ ਦੇ ਕੇ ਇਹ ਜਿਹੜਾ ਕਿਸਾਨ ਅੰਦੋਲਨ ਹੈ ਖਤਮ ਨਹੀਂ ਹੋਇਆ। ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਲਗਾਤਾਰ ਜਾਰੀ ਹੈ, ਜਿੰਨਾ ਚਿਰ ਸਾਡੇ ਆਗੂ ਇਸ ਗੱਲ ਲਈ ਲੜਨ ਲਈ ਤਿਆਰ ਬੈਠੇ ਹੈ, ਓਨਾ ਚਿਰ ਲੋਕ ਲੜਨ ਲਈ ਤਿਆਰ ਹੈ। ਹੁਣ ਮੈਂ ਬੇਨਤੀ ਕਰਾਂਗਾ ਤੇਜਵੀਰ ਸਿੰਘ ਜੀ।
हाँ जी, जैसा कि आप सबको मालूम है कि आज एसकेएम नॉन पॉलिटिकल और किसान मजदूर मोर्चे का एक वफद, जो हमारे किसान साथी और महिलाएं जो जेल में बंद है पटियाला में, उनके साथ मुलाकात करी। मुलाकात करने के बाद हमने पटियाला दुख निवारण साहब गुरुद्वारे के अंदर एक मीटिंग करी, जिसमें तय किया गया कि जैसे रोष प्रदर्शन और पुतला दहन जो चल रहा है कार्यक्रम, वो वैसे का वैसा ही चलता रहेगा और आगे आने वाली 24 तारीख को एक बड़ी प्रेस कॉन्फ्रेंस करके जो मोर्चे के हैं, दोनों मोर्चे के फॉर्म ने तय किया है, वो प्रोग्राम आपको बता दिए जाएंगे और लागू किए जाएंगे। इसके साथ ही कि आप सबको मालूम है कि जो बर्बरतापूर्ण व्यवहार आम आदमी पार्टी ने 19 मार्च को सेंटर से आए हुए मिनिस्टरों की मीटिंग के बाद हमारे किसानों को गिरफ्तार किया और शंभू और खनौरी मोर्चे को खुर्द बुर्द किया और वहां से करोड़ों रुपए का सामान जो चोरी हो चुका है, जिसके इल्जाम इनके एमएलए और इनके पुलिस प्रशासन के ऊपर लग रहे हैं, वो बिल्कुल एक साजिश के तहत हुआ। इसके साथ ही आपने देखा कि उसके रोष में हरियाणा के अंदर बहुत से जिलों में पुतला दहन किया गया, उत्तर प्रदेश में पुतला दहन किया गया, कर्नाटका में ट्रेन जामे हुए और 19 तारीख को ही राजस्थान के अंदर पुतला दहन कर कर आम आदमी पार्टी भगवंत सीएम का मान का पुतला दहन करके उनका विरोध व्यक्त किया गया। इसके साथ ही विशेष तौर पर हम धन्यवाद करते हैं छात्रों का, जो अपने किसानों मजदूरों की आवाज को बुलंद कर रहे हैं। पंजाब यूनिवर्सिटी के अंदर प्रदर्शन हुआ, जेएनयू के अंदर प्रदर्शन हुआ और महिंद्रा कॉलेज पटियाला के अंदर प्रदर्शन किया गया, जिसमें एक विक्रमजीत सिंह जो हमारा युवा है, उसको रस्टिकेट बर्खास्त कर दिया गया, लेकिन किसान जथेबंदियों के विरोध के बाद उसकी जो बर्खास्तगी रद्द कर दी गई। हम आप सबसे एक बेनती करते हैं इस वीडियो के माध्यम से कि जितना मोर्चे पर सामान है उसकी संभाल के लिए किसान जथेबंदियां और जो आसपास के गांव के नौजवान हैं वो लगे हुए हैं। कृपया करके कि जहां जहां पर भी पता चलता है कि जो ट्रैक्टर ट्रॉली है जो लोकल गांव के नौजवानों ने संभाल कर रखा है या सामान संभाल कर रखा है या चोरों से जो बचाया है, उसके साथ संपर्क करने के लिए एसकेएम के नॉन पॉलिटिकल के हमारे साथी हैं मंजीत सिंह जी रड़ा और हमारे मसानिया साहब जी हैं, उनके साथ संपर्क कर सकते हैं। हमारे बलकार सिंह बैंस जी हैं शंभू मोर्चे में, उनके साथ संपर्क कर सकते हैं। और उसकी सारी जानकारी आप हमें मीडिया के राहीं जो हम नंबर देंगे उनके ऊपर आप जो प्रेस नोट में नंबर होगा और जो वीडियो के नीचे नंबर डाल दीजिएगा, उन पर आप जानकारी साझी करते हैं। आगे जो कार्यक्रम है वो जारी रहेंगे। पूरे पंजाब के अंदर सैकड़ों महिला किसान और किसान भाई अभी भी जेलों के अंदर बंद हैं और उनका जो लड़ाई है, वो आंदोलन है, वो जारी है। डल्लेवाल साहब का आमरण अनशन वो निरंतर जारी है और पूरे देश में आंदोलन वैसे का वैसा खड़ा है और जिसके प्रूफ आपको पूरे देश के अंदर मिल गए हैं। आगे विरोध प्रदर्शन और आंदोलन को तेज।
ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਦੇ ਨਾਲ ਅੱਜ ਦੂਜੇ ਕਿਸਾਨ ਲੀਡਰਾਂ ਦੇ ਵੱਲੋਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਜੋ ਗ੍ਰਿਫਤਾਰ ਹੋਏ ਕਿਸਾਨ ਜੋ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਦੇ ਵੱਲੋਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਮੋਰਚੇ ਨੂੰ ਲੈ ਕੇ ਕੀ ਰਣਨੀਤੀ ਉਲੀਕ ਦਿੱਤੀ ਆ, ਕਿ ਦੁਬਾਰਾ ਤੋਂ ਸ਼ੰਭੂ ਬਾਰਡਰ ਇਕੱਠੇ ਹੋ ਰਹੇ ਨੇ ਕਿਸਾਨ, ਦੁਬਾਰਾ ਤੋਂ ਖਨੌਰੀ ਬਾਰਡਰ ਜਾਣਗੇ ਕਿਸਾਨ, ਕਿਹੜੀ ਥਾਂ ਦੇ ਉੱਤੇ ਦੁਬਾਰਾ ਮੋਰਚਾ ਲੱਗੇਗਾ, ਕਦੋਂ ਦੁਬਾਰਾ ਮੋਰਚਾ ਲੱਗੇਗਾ, ਵੱਡੀ ਰਣਨੀਤੀ ਬਣਾ ਦਿੱਤੀ ਗਈ ਆ। ਪਟਿਆਲਾ ਦੇ ਵਿੱਚ ਜੋ ਕਿਸਾਨ ਗ੍ਰਿਫਤਾਰ ਕੀਤੇ ਪਟਿਆਲਾ ਜੇਲ੍ਹ ਦੇ ਵਿੱਚ।